ਆਰਿਆਂ ਨੂੰ ਬਹੁਤ-ਬਹੁਤ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਹੰਗਾਰਾ ਜਿਹੜੇ ਵੀ ਮੈਨੂੰ ਦਿਨੇ ਹੋ ਬਹੁਤ ਅੱਛਾ ਦਿਨੇ ਹੋ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਆ ਸੋ ਇਹ ਬਾਤਾਂ ਬੋਲੀਆਂ ਤੇ ਗੀਤ ਮੈਂ ਵੀ ਵਿਰਸਾ ਅਲੋਪ ਨਾ ਹੋਵੇ ਮੈਂ ਇਸੇ ਲਈ ਤੁਹਾਡੇ ਲਈ ਹੀ ਪਾਉਣੀ ਹੁੰਦੀ ਆ ਵੀ ਚਲੋ ਕੋਈ ਯਾਦ ਰੱਖੂਗਾ ਤੇ ਸਾਰੀ ਸੁਣਿਆ ਕਰੋ ਬਾਤ ਅੱਜ ਜਿਹੜੀ ਤੁਹਾਨੂੰ ਸੁਣਾ ਰਹੀ ਆ ਬਹੁਤ ਸੋਹਣੀ ਬਾਤ ਹੈ ਦਿਓ ਮਾਤਾ ਅਖਰ ਜਿਹੜੇ ਭਰ ਦਿੰਦੀ ਹੈ ਨਾ ਉਹ ਫਿਰ ਮਟਾਈ ਨਹੀਂ ਮਿਟਦੇ ਸੋ ਅੱਜ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗੀ ਆ ਨਾ ਇੱਕ ਮਿਸਤਰੀ ਸੀ ਕਿਸੇ ਪਿੰਡ ਚ ਤਾਂ ਉਹ ਬੈਠਾ ਨਾ ਆਪਣੇ ਕਾਰਖਾਨੇ ਚ ਫੱਡੀਆਂ ਫੁੱਟ ਫੁੱਟ ਕ ਲੰਬੀਆਂ 1.5 ਇੰਚ ਚੌੜੀਆਂ ਫੱਟੀਆਂ ਕੱਟ-ਕੱਟ ਕੇ ਲੱਕੜ ਚੋਂ ਸਾਫ਼ ਕਰ ਕਰਕੇ ਬਣਾ ਕੇ ਰੱਖ ਰਿਹਾ ਸੀ ਤਾਂ ਉਹਦੇ ਕੋਲੇ ਭਾਈ ਇੱਕ ਬੰਦਾ ਆਖੜਿਆ ਕੋਈ ਬੰਦਾ ਆਇਆ ਹੋਇਆ ਤਾਂ ਉਹ ਕਹਿੰਦਾ ਮਿਸਤਰੀ ਸਾਹਿਬ ਕੀ ਕਰਦੇ ਹੋ ਕਹਿੰਦਾ ਭਾਈ ਕਰਨਾ ਕੀ ਹੈ ਕਹਿੰਦਾ ਕੰਨ ਪੁੱਛਦਾ ਉਹ ਕਹਿੰਦਾ ਕਿਉਂ ਕੀ ਗੱਲ ਕਹਿੰਦਾ ਕਹਿੰਦਾ ਫੱਟੀਆਂ ਜੀਆਂ ਨੂੰ ਕੀ ਕਰੋਂਗੇ ਕਹਿੰਦਾ ਇੱਡੀਆਂ ਇੱਡੀਆਂ ਕਰੀ ਉਹ ਕਹਿੰਦਾ ਇਹ ਫੱਟੀਆਂ ਭਾਈ ਤੇਰੇ ਕੰਮ ਆਉਣਗੀਆਂ ਕਹਿੰਦਾ ਤੂੰ ਆਵੇਂਗਾ ਕੱਲ ਨੂੰ ਲੈਣਾ ਉਹ ਕਹਿੰਦਾ ਲੰਮਾ ਹੈ ਕਾਦੇ ਵਾਸਤੇ ਲਜਾਉਂਗਾ ਕਹਿੰਦਾ ਇੱਥੇ ਮੈਂ ਤਾਂ ਕਹਿੰਦਾ ਮੈਨੂੰ ਤਾਂ ਕੋਈ ਲੋੜ ਨਹੀਂ ਆਈਆਂ ਜੀ ਫੱਟੀਆਂ ਦੀ ਉਹ ਕਹਿੰਦਾ ਕੱਲ ਨੂੰ ਪਹੂਗੀ ਉਹ ਕਹਿੰਦਾ ਕਾਦੇ ਤੇ ਪਹੂ ਕਹਿੰਦਾ ਨਾ ਪੁੱਛ ਤੂੰ ਬਸ ਯਾਦ ਰੱਖੀ ਉਹ ਕਹਿੰਦਾ ਨਾ ਮੈਨੂੰ ਤਾਂ ਦੱਸ ਕਹਿੰਦਾ ਫਿਰ ਸੁਣ ਲੈ ਕਹਿੰਦਾ ਤੇਰੇ ਮੁੰਡੇ ਦੀ ਬਾਹਂ ਟੁੱਟੂਗੀ ਕਹਣਾ ਹੈ ਫੇਰੇ ਇਸ ਫੱਟੀਆਂ ਦੇ ਨਾਲ ਉਹ ਚੜਾ ਕੇ ਬੰਨੀ ਜਾਊਗੀ ਉਹ ਕਹਿੰਦਾ ਲੈ ਵੀ ਭੌਂਕੀ ਜਾਂਦਾ ਮਿਸਤਰੀ ਕਹਿੰਦਾ ਪਾਗਲ ਹੋਇਆ ਫਿਰਦਾ ਕਹਿੰਦਾ ਮੇਰੇ ਮੁੰਡੇ ਦੀ ਬਾਹ ਕਿਉਂ ਟੁੱਟੂਗੀ ਕਹਿੰਦਾ ਚੰਗਾ ਭਲਾ ਉਹ ਕੋਈ ਖੇਡਾ ਚ ਨਾ ਜਾਵੇ ਕਿਧਰੇ ਹੋਰ ਨਾ ਜਾਵੇ ਚਲੋ ਜੀ ਉਹਨੂੰ ਗਾਲਾਂ ਗੂਲਾਂ ਦੇ ਕੇ ਬਾਗਿਆ ਕਰਨ ਉਹ ਮਿਸਤਰੀ ਦਾ ਕੀ ਸੀ ਮਿਸਤਰੀ ਸੀ ਪੂਰਾ ਰੱਬ ਦਾ ਸੱਚਾ ਭਗਤ ਜਦੋਂ ਦੋ ਦੇ ਮੁੰਡੇ ਸੀ ਵਿਆਹੇ ਹੋਏ ਸੀ ਇੱਕ ਦੇ ਦੋ ਬੱਚੇ ਸੀ ਇੱਕ ਦੇ ਔਲਾਦ ਹੈ ਨਹੀਂ ਸੀ ਤੇ ਉਹਦੇ ਘਰ ਵਾਲੀ ਸੀ ਉਹ ਜਿੰਨਾ ਹੀ ਸੱਚਾ ਭੰਗ ਤੁਸੀਂ ਉਹਨਾਂ ਭਾਈ ਉਹਨੂੰ ਪਹਿਲਾਂ ਗਿਆਨ ਹੋ ਜਾਂਦਾ ਵੀ ਫਲਾਣੇ ਨਾਲ ਹੁਣ ਆ ਗੱਲ ਪਾਣਾ ਵਰਤੂਗਾ ਅੱਛਾ ਜਿੰਨਾ ਉਹ ਸੱਚਾ ਦੀ ਰੱਬ ਦਾ ਬੰਦਾ ਉਹਦੀ ਜਿਹੜੇ ਬਾਕੀ ਪਰਿਵਾਰ ਤੇ ਉਹਦੇ ਘਰ ਵਾਲੀ ਨੂੰ ਆ ਪੁੱਤੋ ਉਹਨੇ ਹੀ ਉਲਟੇ ਚੱਲਦੇ ਤੇ ਜਿਹੜੀ ਗੱਲ ਉਹ ਕਹਿ ਦਿੰਦਾ ਉਹਨਾਂ ਨੇ ਉਲਟ ਕੰਮ ਕਰਨਾ ਹੁੰਦਾ ਤੇ ਉਹਦੇ ਨਾਲ ਲੜਾਈ ਝਗੜਾ ਰੱਖਦੇ ਤਾਂ ਜਦੋਂ ਭਾਈ ਉਹ ਬੰਦਾ ਭੱਗ ਗਿਆ ਆਪਣੇ ਘਰ ਨੂੰ ਤਾਂ ਦੂਜੇ ਦਿਨ ਉਹਨਾਂ ਨੇ ਕੀ ਕਰਿਆ ਟਰਾਲੀ ਗੰਨਿਆਂ ਦੀ ਭਰਨ ਲੱਗ ਗਏ ਲੱਗੇ ਹੋਏ ਤਾਂ ਮੁੰਡਾ ਚੜਾਤਾ ਉੱਪਰ ਜਦੋਂ ਭਰ ਗਈ ਟਰਾਲੀ ਗੰਨਿਆਂ ਦੀ ਲੱਜ ਲੱਗ ਗਿਆ ਖਿੱਚਣ ਉਹ ਲੱਜ ਨਾਲ ਬੰਦਿਆ ਨਾ ਉਤੋਂ ਟਰਾਲੀ ਨੂੰ ਗੰਨਿਆਂ ਨੂੰ ਤਾਂ ਭਾਈ ਉਹ ਜਦੋਂ ਉਹ ਲੱਜ ਖਿੱਚਣ ਲੱਗਿਆ ਉਹ ਖਿੱਚਦਾ ਖਿੱਚਦਾ ਹੇਠਾਂ ਡਿੱਗ ਪਿਆ ਜ਼ੋਰ ਦੀ ਉੱਚੀ ਹੁੰਦੀ ਆ ਟਰਾਲੀ ਤੇ ਗੰਨਿਆਂ ਦੀ ਭਰੀ ਹੋਈ ਜੋ ਭਾਈ ਡਿੱਗਿਆ ਹੋਇਆ ਤਾਂ ਉਹਦੀ ਤਾਂ ਬਾਹਾਂ ਟੁੱਟ ਗਈ। ਤਾਂ ਚੜਾਉਣ ਵਾਲਾ ਲਿਆਂਦਾ, ਚੜਾਉਣ ਵਾਲਾ ਆ ਗਿਆ। ਉਹ ਕਹਿੰਦਾ ਵੀ ਫੱਟੀਆਂ ਲਿਆਓ। ਚੜਾ ਕੇ ਮੈਂ ਇਹ ਫੱਟੀਆਂ ਨਾਲ ਬੰਨਣੀ ਪਊ, ਬਲੈਸਟਰ ਲਾਉਣਾ ਪਊ। ਅੱਗੇ ਲੋਕ ਅਹੀਂ ਲਾਉਂਦੇ ਹੁੰਦੇ ਫੱਟੀਆਂ ਬੰਨ੍ਹ ਦਿੰਦੇ। ਪੱਟੀਆਂ ਕਰ ਦਿੰਦੇ ਉੱਤੋਂ, ਫੱਟੀਆਂ ਬੰਨ੍ਹ ਕੇ ਉਹ ਬਸ ਜਿਵੇਂ ਚੜਾ ਦਿੰਦੇ ਫਿਰ ਉੱਥੇ ਖੜੀ ਰਹਿੰਦੀ। ਜੁੜ ਜਾਂਦੀ ਚੀਜ਼ ਕੋਈ ਵੀ ਲੱਤ, ਬਾਹਾਂ ਤਾ ਪਈ ਉਹ ਉਹਦੇ ਤਾਂ ਜ਼ਿਆਦਾ ਗੀ ਉਹਦੀ ਕਹਾਣੀ ਵੀ ਮੈਨੂੰ ਕੱਲ ਹੀ ਕਹਿੰਦਾ ਸੀ ਉਹ ਕਹਿੰਦਾ ਉੱਥੇ ਜਾਣਾ ਫੱਟੀਆਂ ਤਿਆਰ ਕਰੀ ਬੈਠਾ ਭੱਗ ਗਿਆ ਚਲੋ ਫੱਟੀਆਂ ਲਿਆਇਆ ਲਿਆ ਕੇ ਮੁੰਡੇ ਦਾ ਕੰਮ ਕਰਾ ਲਿਆ ਉਹਨਾਂ ਨੇ ਉਧਰੋਂ ਭਾਈ ਜਿਹੜਾ ਉਹਦਾ ਮੁੰਡਾ ਵਿਆਹਿਆ ਜਿਹਦੇ ਦੋ ਬੱਚੇ ਸੀ ਉਹਦੇ ਸਹੁਰਿਆਂ ਤੋਂ ਉਹਨਾਂ ਨੂੰ ਵਿਆਹ ਆ ਗਿਆ ਵਿਆਹ ਆਇਆ ਹੋਇਆ ਤਾਂ ਉਹਨੇ ਉਹਨੂੰ ਦਿੱਸ ਗਿਆ ਦ੍ਰਿਸ਼ਟਾਂਤ ਬਿ ਵਿਆਹ ਜਾਣਗੇ ਇਹ ਮੁੜ ਕੇ ਨਿਕਰਿਆ ਆਉਂਦੇ ਜਦੋਂ ਭਾਈ ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜਾਓ ਨਾ ਵਿਆਹ ਤਾਂ ਉਹ ਕਹਿੰਦਾ ਕਿਉਂ ਨਾ ਜਾਈਏ ਉਹ ਕਹਿੰਦਾ ਮੈਨੂੰ ਕਹਿੰਦਾ ਕੁਝ ਦਿਸ ਰਿਹਾ ਵੀ ਤੁਸੀਂ ਉੱਥੇ ਉਹ ਕਹਿੰਦਾ ਵਿਆਹ ਚ ਕੋਈ ਪਾਣਾ ਵਰਤੂ ਤੁਸੀਂ ਜਾਓ ਉਹੀ ਬਣਦੀ ਤਾਂ ਉਹਨਾਂ ਦੀ ਪਹਿਲੇ ਨੀਤੀ ਕੰਮ ਰੁੱਟ ਕਰਦੇ ਤੇ ਸਾਰਾ ਉਹਦੇ ਜਿੰਨੇ ਉਹ ਬਜ਼ੁਰਗ ਕਹਿੰਦਾ ਸੀ ਉਹਦੇ ਉਲਟ ਕੰਮ ਕਰਦੇ ਉਹ ਕਹਿੰਦਾ ਅਸੀਂ ਤਾਂ ਜਾਵਾਂਗੇ ਸਹੁਰਿਆਂ ਦੇ ਵਿਆਹ ਆਇਆ ਕਹਿੰਦਾ ਤੂੰ ਕੌਣ ਹੁੰਨਾ ਹੈ ਕਹਿੰਦਾ ਮੈਨੂੰ ਉੱਥੇ ਮੈਂ ਵੇਚਤੀ ਕਰਾਉਣੀ ਹੈ ਉਹ ਕਹਿੰਦਾ ਚੰਗਾ ਭਾਈ ਜੇ ਨਹੀਂ ਮੰਨਦੇ ਕਹਿੰਦਾ ਚਲੋ ਮੈਂ ਸੋਨੂੰ ਚੜਾ ਕੇ ਆਉਣਾ ਅੱਗੇ ਸਾਧਨ ਤਾਂ ਕੋਈ ਹੁੰਦੇ ਨਹੀਂ ਤੇ ਜੇ ਉਹ ਤੁਰ ਤਰ ਕੇ ਲੋਕ ਜਾਂਦੇ ਹੁੰਦੇ ਉਹਨਾਂ ਨੂੰ ਨਦੀ ਤਿੱਕ ਨਦੀ ਟੱਪ ਕੇ ਜਾਣਾ ਪੈਂਦਾ ਹੁੰਦਾ ਫਿਰ ਉੱਥੋਂ ਕਿਸ਼ਤੀ ਹੁੰਦੀ ਕਿਸ਼ਤੀ ਰਾਹੀਂ ਜਾਂਦੇ ਲੋਕ ਚਲੋ ਭਾਈ ਟਰੰਕ ਟੈਚੀ ਭਰਲੇ ਕੱਪੜਿਆਂ ਦੇ ਲੈ ਕੇ ਆਪਦੇ ਬੱਚਿਆਂ ਨੂੰ ਤੁਰ ਪਿਆ ਉਹ ਬਾਪ ਉਹਦਾ ਛੱਡਣ ਵਗ ਗਿਆ ਜਦੋਂ ਕਿਸ਼ਤੀ 'ਚ ਬਿਠਾ ਦੇ ਬਿਠਾ ਕੇ ਉਹ ਕਹਿੰਦਾ ਮੈਂ ਕਿਸ਼ਤੀ ਪਾਰ ਲੱਗ ਜੇ ਫਿਰ ਮੁੜੂੰਗਾ ਭਾਈ ਖੜਾ ਰਿਹਾ ਦੈਨ ਨੇ ਨੂੰ ਪਤਾ ਨਹੀਂ ਕਿੱਧਰੋਂ ਹਵਾ ਦਾ ਨੇਰੀ ਚ ਖੜਜੇ ਦਾ ਚੌਂਕਾ ਆਇਆ ਜਿਵੇਂ ਆਪਾਂ ਕਹਿੰਦੇ ਬਾਬ ਰੋਲਾ ਜਾ ਤੇ ਪਾਣੀ ਦੀ ਛਲੂਠੀ ਉੱਠ ਕੇ ਕਿਸ਼ਤੀ ਦੇ ਵਿੱਚ ਪਈ ਕਿਸ਼ਤੀ ਦੇ ਵਿੱਚ ਪਾਣੀ ਭਰ ਗਿਆ ਕਿਸ਼ਤੀ ਤਾਂ ਉੱਥੀ ਥਾਂ ਹੀ ਡੁੱਬ ਗਈ ਜਿੰਨੇ ਵਿੱਚ ਬੰਦੇ ਤੇ ਸਾਰੇ ਮਰ ਗਏ ਉਹ ਕਹਿੰਦਾ ਦੇਖ ਕੇ ਕਹਿੰਦਾ ਓਹੋ ਮੰਨਦੇ ਨਹੀਂ ਕਹਿੰਦਾ ਬਥੇਰਾ ਕਿਹਾ ਤੀ ਵੀ ਪਾਣਾ ਵਰਤੂਗਾ ਨਾ ਜਾ ਉਹ ਕਹਿੰਦਾ ਨਾਲ ਵਾਲਾ ਜਿਹੜਾ ਖੜੇ ਤੇ ਦੋ ਬੰਦੇ ਉਹ ਕਹਿੰਦੇ ਤੈਨੂੰ ਕਿਵੇਂ ਪਤਾ ਸੀ ਵੀ ਕਿਸ਼ਤੀ ਡੁੱਬੂਗੀ ਉਹ ਕਹਿੰਦਾ ਮੈਨੂੰ ਪਤਾ ਸੀ ਭਾਈ ਕਹਿੰਦਾ ਮੇਰੇ ਨੂੰਹ ਪੁੱਤ ਨੇ ਮੇਰੇ ਪੋਤਾ ਤੇ ਪੋਤੀ ਤੇ ਇਹ ਚਾਰ ਬੰਦੇ ਮਰ ਗਏ ਕਹਿੰਦਾ ਕਹਿੰਦਾ ਮੈਂ ਇਹਨਾਂ ਨੂੰ ਰੋਕਿਆ ਤੀ ਕਹਿੰਦਾ ਮੈਨੂੰ ਦ੍ਰਿਸ਼ਟਾਂਤ ਦਿਸ ਗਿਆ ਸੀ ਵੀ ਇਹ ਐ ਹੋਊਗਾ ਕਹਿੰਦਾ ਇਹ ਨਹੀਂ ਮੰਨੇ ਕਹਿੰਦਾ ਇਹ ਤਾਂ ਹੋ ਕੇ ਹੀ ਰਹਿਣਾ ਸੀ ਕਹਿੰਦਾ ਮੇਰੇ ਮੁੰਡੇ ਨੇ ਪਾਪ ਹੀ ਇਹੋ ਜਿਹਾ ਕਰਿਆ ਹੁਆ ਤੀ ਕਹਿੰਦਾ 2 ਸਾਲ ਹੋ ਗਏ ਕਹਿੰਦਾ ਜੋ ਇਹਦਾ ਮੂਰੇ ਆ ਗਿਆ ਉਹ ਕਹਿੰਦੇ ਇਹੋ ਜਿਹਾ ਕੀ ਕਰਿਆ ਤੀ ਤੇਰੇ ਮੁੰਡੇ ਨੇ ਕਹਿੰਦਾ ਮੇਰੇ ਸਾਡੇ ਘਰੇ ਕਹਿੰਦਾ ਇੱਕ ਵੀ ਹੋਤੀ ਚ ਰੋਖਾ ਜਾਂਦੀ ਕਹਿੰਦਾ ਕੰਧ ਚ ਉਹ ਕਹਿੰਦਾ ਉਹਦੇ ਚ ਚਿੜੀ ਨੇ ਬੱਚੇ ਦੇਤੇ ਕਹਿੰਦਾ ਉੱਥੇ ਚਿੜੀਆਂ ਆਉਂਦੀਆਂ ਬੈਂਦੀਆਂ ਵਿਠਾ ਵੀ ਕਰਦੀਆਂ ਕਹਿੰਦਾ ਇਹ ਰੋਜ਼ ਲੜਿਆ ਕਰਿੰਦਾ ਮੇਰੇ ਨਾਲ ਕਹਿੰਦਾ ਮੈਂ ਬੰਦਨਾ ਕਰਨਾ ਦਿੱਤਾ ਹੀ ਕਹਿੰਦੇ ਨੇ ਚ ਰੋਖਾ ਬੰਦ ਕਰੋ ਵੀ ਚਿੜੀਆਂ ਕੇ ਮਿੱਠਾ ਕਰਦੀਆਂ ਨੇ ਇੱਥੇ ਕੇ ਗੰਦ ਪੈਂਦਾ ਕਹਿੰਦਾ ਇੱਕ ਦਿਨ ਭਾਈ ਮੈਥੋਂ ਬੇਵਾਰਾ ਹੋਗੇ ਇਸ ਮੁੰਡੇ ਨੇ ਕਹਿੰਦਾ ਵਿੱਚ ਤੇ ਬੱਚੇ ਚਿੜੀ ਦੇ ਚਿੜੀ ਵੀ ਅੰਦਰ ਬੜੀ ਹੋਈ ਸੀ ਕਹਿੰਦਾ ਇਹਨੇ ਉਹ ਉੱਤੋਂ ਦੀ ਇੱਟ ਲਾਤੀ ਵੀ ਇਹ ਗਿੱਜੀ ਹੋਈ ਕਿਤੇਰੇ ਹੋਰ rau ਵੀ ਇਹਨੂੰ ਬੰਦ ਹੀ ਕਰ ਦੋ ਅੰਦਰ ਕਹਿੰਦਾ ਭਾਈ ਉਹ ਆਪਦੇ ਬੱਚਿਆਂ ਨਾਲ ਭੁੱਖੀ ਪਾਣੀ ਤੜਫ ਤੜਫ ਕੇ ਮਰ ਗਈ ਹੋਊਗੀ ਵਿਚਾਰੀ ਕਹਿੰਦਾ ਉਸੇ ਹਿਸਾਬ ਕਹਿੰਦਾ ਅੱਜ ਅੱਦੇ ਬੱਚਿਆਂ ਨਾਲ ਤੜਫ ਕੇ ਇਹ ਮੁੱਕ ਗਿਆ ਕਹਿੰਦਾ ਇਹ ਤਾਂ ਲੇਖਾ ਦੇਣਾ ਪੈਂਦਾ ਉਹ ਕਹਿੰਦਾ ਅਸੀਂ ਤਾਂ ਮੰਨਦੇ ਕਹਿੰਦਾ ਜੇ ਪਤਾ ਹੋਵੇ ਕਹਿੰਦਾ ਤਾਂ ਫੇਰ ਕਹਿੰਦਾ ਬੰਦਾ ਵਿਚਾਰ ਵੀ ਕਰ ਸਕਦਾ ਉਹ ਕਹਿੰਦਾ ਨਹੀਂ ਕਰ ਸਕਦਾ ਇਹਨਾਂ ਦੀ ਲਿਖੀ ਹੋਈ ਸੀ ਮੈਂ ਕਾਉਣਾ ਰੋਕਣ ਵਾਲਾ ਉਹ ਕਹਿੰਦਾ ਨਹੀਂ ਨਹੀਂ ਅਸੀਂ ਤਾਂ ਕਹਿੰਦਾ ਉਹੀ ਨਾ ਹੋਣ ਦਈਏ ਜੇ ਪਤਾ ਹੋਵੇ ਉਹ ਕਹਿੰਦਾ ਅੱਛਾ ਮਿਸਤਰੀ ਕਹਿੰਦਾ ਲੈ ਤੈਨੂੰ ਦੱਸ ਦੇਣਾ ਆ ਪਿੱਪਲ ਖੜਾ ਹੈ ਅੱਜ ਤੋਂ 11 ਦਿਨ ਬਾਅਦ ਆ ਪਿੱਪਲ ਦੇ ਨਾਲ ਤੈਨੂੰ ਫਾਹਾ ਦਿੱਤਾ ਜਾਊਗਾ ਉਹ ਕਹਿੰਦਾ ਮੈਨੂੰ ਫਾਹਾ ਕਿਉਂ ਕਹਿੰਦਾ ਮੈਂ ਕੋਈ ਚੋਰੀ ਨਾ ਕਰਾਂ ਠੱਗੀ ਨਾ ਕਰਾਂ ਕਹਿੰਦਾ ਮੈਂ ਇੱਥੇ ਕਰਨ ਕੀ ਆਉਂਗਾ ਪਿੱਪਲ ਲਵੇ ਉਹ ਕਹਿੰਦਾ ਅੱਜ ਤੋਂ 11ਵਾਂ ਦਿਨ ਯਾਦ ਰੱਖੀਗਾ ਫਾਹਾ ਯਾਦ ਰੱਖੀਂ ਇੱਥੇ ਬਚ ਜੀ ਕਹਿੰਦਾ ਹੁਣ ਤੂੰ ਜੇ ਤੈਨੂੰ ਬਚਿਆ ਗਿਆ ਬਾਗ ਗਿਆ ਭਾਈ ਬੁੜ-ਬੁੜ ਕਰਦਾ ਉਹ ਤਾਂ ਬਿਲਾਇਨੀ ਮਾਰੀ ਜਾਂਦਾ ਪਾਗਲ ਹੋ ਗਿਆ ਤਾਂ ਮਿਸਤਰੀ ਚਲੋ ਜੀ ਗਿਆ ਹੋਇਆ ਤਾਂ ਗਾਹਾਂ ਪਈ ਰਾਜੇ ਦਾ ਸ਼ਹਿਰ ਦੇ ਵਿੱਚ ਉਹ ਤੁਰਿਆ ਜਾਂਦਾ ਬੰਦਾ ਤਾਂ ਰਾਜੇ ਦਾ ਰਾਣੀ ਦਾ ਕਨਾ ਨੌ ਲਖਾ ਹਾਰ ਉਹ ਸਭ ਤੋਂ ਉੱਪਰਲੀ ਮੰਜ਼ਲ ਤੇ ਬੈਠੀ ਥੀ ਛੱਤ ਤੇ ਬਾਲ ਸਹਾਰ ਰਹੀ ਸੀ ਉੱਥੇ ਹਾਰ ਲਾ ਕੇ ਰੱਖਤਾ ਇੱਲ ਆਈ ਇੱਲ ਹਾਰ ਚੱਕ ਕੇ ਲੈ ਗਈ ਇਹਨਾਂ ਦੀਆਂ ਨਾ ਜਿਹੜੀ ਇਹ ਪੀਲੇ ਰੰਗ ਤੇ ਬਹੁਤ ਡਿਗਦੀ ਐ ਸਿਉਨਾ ਤਾਂ ਇਹ ਕਿਤੇ ਵੀ ਨਹੀਂ ਛੱਡਦੀ ਹੁੰਦੀ ਕੰਨਾਂ ਚੋਂ ਵੀ ਅਸੀਂ ਦੇਖੇ ਨੇ ਵੀ ਇਹ ਕਿਵੇਂ ਦੇ ਅੱਗੇ ਲੋਕ ਬ ਵਾਲਾ ਸਿਉਨਾ ਪਾਉਂਦੇ ਵੱਡੇ ਵੱਡੇ ਵਾਲੇ ਪਾਏ ਹੋਏ ਤੇ ਕਿਸੇ ਤੇ ਖਿੱਚ ਕੇ ਲੈ ਗਈ ਸੀ ਇਹ ਇਲ ਕੰਨ ਚੋਂ ਖਿੱਚ ਕੇ ਲੈ ਗਈ ਸੀ ਸਾਡੇ ਮੇਰੇ ਹਸਬੰਡ ਦੀ ਚਾਚੀ ਦੀ ਗੱਲ ਐ ਇਹ ਉਹਦੀ ਚਾਚੀ ਦੇ ਕੰਨ ਚ ਨਾ ਉਹਨਾਂ ਦੇ ਸਾਡੀ ਚਾਚੀ ਦੇ ਉਹ ਵਾਲਾ ਖਿੱਚ ਕੇ ਲੈ ਗਈਆਂ ਕੰਨ ਚੋਂ ਚਲੋ ਜੀ ਇੱਲੇ ਲਾਈਗੀ ਚੱਕੇ ਨੌ ਲੱਖਾ ਹਾਰ ਗਹਾਉ ਨੇ ਜਿੱਥੇ ਜਿੱਥੇ ਤੁਰਿਆ ਜਾਂਦਾ ਬੰਦਾ ਇਹਦੇ ਪੈਰਾਂ ਮੂਰੇ ਡਿੱਗ ਪਿਆ ਹਾਰ ਦੇਖਤਾ ਹਾਰ ਡਿੱਗ ਗਿਆ ਉਹ ਕਹਿੰਦਾ ਹਾ ਹਾ ਕਹਿੰਦਾ ਬਿੱਲ ਜਿਹੜੇ ਤੁਰੇ ਜਾਂਦੇ ਬਿੱਲੇ ਨੂੰ ਇਹ ਕਹਿੰਦਾ ਇੰਨਾ ਕੁਝ ਮਿਲ ਗਿਆ ਮੈਨੂੰ ਤਾਂ ਕਹਿੰਦਾ ਕਹਿੰਦਾ ਮੈਂ ਇਹਦਾ ਕੀ ਕਰੂੰਗਾ ਸੋਚਦਾ ਜਾਂਦਾ ਉਧਰੋਂ ਭਾਈ ਸ਼ਹਿਰ ਜਟੰਡੂ ਰਾ ਪਿੱਟਿਆ ਗਿਆ ਰਾਣੀ ਦਾ ਉਹ ਕਹਿੰਦੀ ਵੀ ਕੋਈ ਉੱਪਰ ਦੀ ਕੋਠੇ-ਕੋਠੇ ਆਇਆ ਹੋ ਮੇਰਾ ਤਾਂ ਹਾਰ ਚੱਕ ਕੇ ਲੈ ਗਿਆ ਕਹਿੰਦੀ ਮਹਿਲਾਂ ਦੇ ਆਲੇ-ਦਾਲੇ ਕਹਿੰਦੀ ਪਤਾ ਕਰੂ ਸਾਰੇ ਭਾਈ ਸਾਰੇ ਸ਼ਹਿਰ ਚ ਗੱਲ ਉਡਗੀ ਵੀ ਰਾਣੀ ਦਾ ਹਾਰ ਚੋਰੀ ਹੋ ਗਿਆ ਹਾਰ ਚੋਰੀ ਹੋ ਗਿਆ ਉਧਰੋਂ ਉਹ ਬੰਦੇ ਨੂੰ ਜਦੋਂ ਹਾਰ ਥਿਆ ਗਿਆ ਉਹ ਕਹਿੰਦਾ ਮੈਂ ਇਹਦਾ ਕੀ ਕਰਨਾ ਸੁਨਿਆਰ ਦੇ ਵੇਚੀ ਦਿੰਨੇ ਆ ਕਹਿੰਦਾ ਪੈਸੇ ਤਾਂ ਪਟਾਂਗੇ ਕਹਿੰਦਾ ਮੈਂ ਕਿਹੜਾ ਕਿਸੇ ਨੇ ਚੋਰੀ ਕਰੀਆ ਇਹ ਮੈਨੂੰ ਤਾਂ ਥਿਆ ਜਾ ਡਿੱਗਿਆ ਹੋਇਆ ਹੁਣ ਮੈਨੂੰ ਨਹੀਂ ਪਤਾ ਹੈ ਕੀ ਦਾ ਹੈ ਚੱਲ ਭਾਈ ਜਦੋਂ ਗਿਆ ਸੁਨਿਆਰ ਦੇ ਘਰ ਸੁਨਿਆਰ ਨੂੰ ਪਤਾ ਥੀ ਕਿਉਂ ਸਾਰੇ ਸ਼ਹਿਰ ਚ ਪਤਾ ਲੱਗਿਆ ਹੋਇਆ ਸੀ ਵੀ ਰਾਣੀ ਦਾ ਹਾਰ ਚੋਰੀ ਹੋ ਗਿਆ ਸੁਨਿਆਰ ਨੇ ਦੇਖਿਆ ਵੀ ਸਿੱਧਾ ਸਾਦਾ ਜਾਂ ਬੰਦਾ ਹੈ ਵੀ ਇਹਨੇ ਹਾਰ ਕਿੱਥੋਂ ਦੀ ਚੁਰਾ ਲਿਆ ਵੀ ਇਹ ਤਾਂ ਰਾਣੀ ਦਾ ਹਾਰ ਹੈ ਜਦੋਂ ਉਹਨੇ ਹਾਰ ਦੇਖਿਆ ਭਾਈ ਉਹ ਤਾਂ ਭੈਪੀਤ ਹੋ ਗਿਆ ਤੁਹਾਇ ਮਨ ਹੋ ਕੇ ਉਹਨੂੰ ਕਹਿੰਦਾ ਵੀ ਜਿੰਨੇ ਦਾ ਇਹ ਹਾਰ ਹੈ ਕਹਿੰਦਾ ਮੇਰੇ ਕੋਲ ਇੰਨੇ ਪੈਸੇ ਤਾਂ ਘਰੇ ਹੈ ਨਹੀਂਗੇ ਕਹਿੰਦਾ ਤੂੰ ਐ ਕਰ ਵੀ ਮੈਂ ਇਹ ਹਾਰ ਨੂੰ ਨਾਲ ਹੀ ਲੈ ਕੇ ਜਾਣਾ ਵੀ ਓਰੇ ਥੋੜੇ ਪੈਸੇ ਨੇ ਮੈਂ ਤੈਨੂੰ ਪੈਸੇ ਲਿਆ ਕੇ ਦਿਨਾ ਤੂੰ ਬੈਠ ਚਲੋ ਜੀ ਭੱਗ ਗਿਆ ਗਿਆ ਕਾਹਦਾ ਉਹਨੇ ਤਾਂ ਜਾ ਕੇ ਰਾਜੀ ਦੇ ਭੱਗ ਗਿਆ ਤਾਂ ਜਾ ਕੇ ਰਾਜੇ ਨੂੰ ਕਹਿੰਦਾ ਆ ਚੱਕੋ ਤੁਹਾਡਾ ਹਾਰ ਕਹਿੰਦਾ ਜਿਹੜਾ ਬੰਦੇ ਨੇ ਚੋਰੀ ਕਰੀਏ ਕਹਿੰਦਾ ਮੇਰੀ ਦੁਕਾਨ ਤੇ ਬੈਠਾ ਆਜੋ ਕਹਿੰਦਾ ਅਸੀਂ ਵੇਚਣ ਆਇਆ ਸੀ ਮੇਰੇ ਕੋਲ ਭਾਈ ਭੇਜਤੀ ਪੁਲਿਸ ਰਾਜੇ ਨੇ ਤਾਂ ਗਏ ਸਪਾਹੀਆਂ ਨੇ ਜਾ ਕੇ ਫੜ ਲਿਆ ਫੜਿਆ ਉਹਨੇ ਬਥੇਰਾ ਕਿਹਾ ਵੀ ਮੈਨੂੰ ਤਾਂ ਥਿਆ ਜਾ ਡਿੱਗਿਆ ਹੋਇਆ ਮੈਂ ਚੋਰੀ ਨਹੀਂ ਕਰੀ ਕੌਣ ਸੁਣਦਾ ਵੀ ਹਾਰ ਉਹਦੇ ਕੋਲੋਂ ਮਿਲ ਗਿਆ ਤਾਂ ਮਿਲ ਗਿਆ ਬਸ ਇਹ ਚੋਰ ਹੈ ਤਾਂ ਉਹਨੂੰ ਕਹਿੰਦਾ ਰਾਜਾ ਕਹਿੰਦਾ ਵੀ ਇਹਨੂੰ ਫੜ ਲਓ ਕਰੋ ਇਹਨੂੰ ਜੇਲ੍ਹ ਚ ਜੇਲ੍ਹ ਚ ਕਰਿਆ ਹੋਇਆ ਤਾਂ ਕਹਿੰਦੇ ਵੀ ਦੱਸ ਤਾਂ ਹਾਰ ਕਿੱਥੋਂ ਲਿਆ ਕਿਵੇਂ ਚੱਕਿਆ ਭਾਈ ਉਹ ਮਨ ਅਦਾਨੀ ਉਹਨੇ ਚੱਕਿਆ ਹੋਵੇ ਤਾਂ ਦੱਸੇ ਵਿਚਾਰਾ ਉਹ ਵੀ ਉਹ ਕਹਿੰਦਾ ਮੈਨੂੰ ਤਾਂ ਮੈਂ ਤੁਰਿਆ ਜਾਂਦਾ ਸੀ ਕਹਿੰਦਾ ਮੇਰੇ ਤਾਂ ਪੈਰਾਂ ਜਿਹੇ ਵਿੱਚ ਆ ਗਿਆ ਕਹਿੰਦਾ ਮੈਂ ਤਾਂ ਉਥੋਂ ਡਿੱਗਿਆ ਹੋਇਆ ਚੱਕਿਆ ਉਹ ਕਹਿੰਦੇ ਹੋ ਹੀ ਨਹੀਂ ਸਕਦਾ ਤਾਂ ਇਹ ਝੂਠ ਬੋਲਦਾ ਰਾਜਾ ਕਹਿੰਦਾ ਇਹਨੂੰ ਫਾਂਸੀ ਦਿਓ ਕਹਿੰਦਾ ਬਾਹਰ ਬਾਹਰ ਲੈ ਜੋ ਕਿਸੇ ਦਰਖਤ ਨਾਲ ਫਾਂਸੀ ਲਾ ਦੋ ਕਹਿੰਦਾ ਇਹਨੂੰ ਬਸ ਇਹਦਾ ਇਹੀ ਹੱਲ ਹੈ ਕਹਿੰਦਾ ਗਾਹਾਂ ਨੂੰ ਕਹਿੰਦਾ ਪਤਾ ਲੱਗੂਗਾ ਲੋਕਾਂ ਨੂੰ ਉਹੀ ਗੱਲ ਭਾਈ 11ਵਾਂ ਦਿਨ ਜਾ ਕੇ ਉਸੇ ਪਿੱਪਲ ਦੇ ਨਾਲ ਉਹਨੂੰ ਤਾਂ ਫਾਂਸੀ ਲਾਤੀ ਲਾਈ ਹੋਈ ਫਾਂਸੀ ਮਰ ਗਿਆ ਤਾਂ ਇੱਧਰ ਹੁਣ ਜਦੋਂ ਮਿਸਤਰੀ ਦੇ ਘਰੇ ਚਾਰ ਬੰਦੇ ਵਾਗੇ ਮਾਗਰ ਜਿਹੜਾ ਮੁੰਡਾ ਨੂੰ ਰਹਿਣ ਤੇ ਉਹਨਾਂ ਦੇ ਕੋਈ اولاد ਨਾ ਤਾਂ ਉਹਦੇ ਘਰ ਵਾਲੀ ਮਿਸਤਰੀ ਦੀ ਕਹਿੰਦੀ ਕਹਿੰਦੀ ਕੋਈ ਇੰਤਜ਼ਾਮ ਕਰੀਏ ਵੀ ਆਪਣੇ ਹੁਣ ਕੋਈ ਸਾਂਭਣ ਵਾਲਾ ਤਾਂ ਹੋਣਾ ਚਾਹੀਦਾ ਮਾਗਰੋ ਸਭ ਕੁਸ ਕਹਿੰਦੀ ਆਪਾਂ ਵੀ ਕਿਵੇਂ ਕੋਈ اولاد ਹੋਵੇ ਆਪਣੇ ਬੱਚਾ ਹੋਵੇ ਬਹੂ ਦੇ ਕਹਿੰਦੀ ਕਿਸੇ ਪਾਦੇ ਪੰਡਤ ਨੂੰ ਸਿਆਣਿਆਂ ਲਵੇ ਚੱਲੋ ਉਹ ਕਹਿੰਦਾ ਮਿਸਤਰੀ ਕਹਿੰਦਾ ਵੀ ਕੋਈ ਫਾਇਦਾ ਨਹੀਂ ਕੋਈ ਫਾਇਦਾ ਨਹੀਂ ਕਹਿੰਦਾ ਜਾਣਦਾ ਜਿਵੇਂ ਹੈਗੇ ਆ ਨਾ ਰੱਬ ਦੀ ਰਜਾ ਚ ਹੀ ਰਹੋ ਜੇ ਮੇਰੇ ਆਖੇ ਲੱਗੋ ਕਹਿੰਦਾ ਬਸ ਜੋ ਪਕਾ ਲਈ ਖਾ ਲਈ ਕੋਈ ਕੰਮ ਨਹੀਂ ਕਰਨਾ ਹੋਰ ਕਹਿੰਦੀ ਲੈ ਬੋਲੀ ਜਾਂਦਾ ਉਹੀ ਸੋਨ ਜੇ ਮੈਂ ਪਹਿਲਾਂ ਤੇ ਮੈਂ ਦੱਸਿਆ ਵੀ ਉਹ ਉਲਟ ਕੰਮ ਕਰਦਾ ਤੇ ਸਾਰਾ ਟੱਬਰ ਉਹ ਵਿਚਾਰਾ ਸਿੱਧਾ ਤੀ ਉਹ ਸਾਰੇ ਉਲਟ ਚੱਲਦੇ ਬਾਗੀ ਭਾਈ ਕਿਸੇ ਪੰਡਤ ਲਵੇ ਜੋਤਸੀ ਲਵੇ ਵੀ ਮੈਨੂੰ ਮੇਰੀ ਨੂੰਹ ਦੇ ਕੋਈ ਬੱਚਾ ਨਹੀਂ ਹੈਗਾ ਵੀ ਕੋਈ ਮੁੰਡਾ ਹੋ ਜਵੇ ਗਾਹ ਪੰਡਤ ਉਹਨੂੰ ਕਹਿੰਦਾ ਕਹਿੰਦਾ ਮੁੰਡੇ ਵੱਡੇ ਕਹਿੰਦਾ ਬੁਥੇਰੇ ਹੋਣਗੇ ਪਰ ਇੱਕ ਕੰਮ ਕਰਨਾ ਪਊ ਕਹਿੰਦੀ ਕੀ ਕਹਿੰਦਾ ਗਊਆਂ ਹੋਣ ਨਾ ਜਿੱਥੇ ਗਊਆਂ ਦਾ ਬਾੜਾ ਗਊਆਂ ਦੇ ਬਾੜੇ ਨੂੰ ਅੱਗ ਲਾਉਣੀ ਪਊਗੀ ਕਹਿੰਦਾ ਜਿੰਨੀਆਂ ਗਊਆਂ ਮਰਨਗੀਆਂ ਮੱਚਣਗੀਆਂ ਕਹਿੰਦਾ ਉੰਨੇ ਹੀ ਮੁੰਡੇ ਹੋਣਗੇ ਤੇਰੇ ਨੂੰ ਦੇ ਉਹ ਕਹਿੰਦੀ ਲਾਏ ਕੀ ਕੰਮ ਆ ਕਹਿੰਦੀ ਬਥੇਰਾ ਕਰਦਾਂਗੇ ਇਸ ਦਾ ਜਿੰਨੇ ਮਰਜ਼ੀ ਬਾੜੇ ਫਕਾਲਾ ਬਾੜਾ ਉਹ ਹੁੰਦਾ ਜਿੱਥੇ ਗਊਆਂ ਬੈਂਦੀਆਂ ਨੇ ਇਕੱਠੀਆਂ ਹੋਗੇ ਨਾ ਬਾਹਰ ਦੇ ਘਰ ਆਪਣੇ ਵੀ ਹੁੰਦੇ ਨੇ ਜ਼ਿਮੀਂਦਾਰਾਂ ਦੇ ਪਿੰਡਾਂ ਜਿੱਦਾਂ ਅਲਿਆਂ ਤਾਂ ਸਾਰਿਆਂ ਨੂੰ ਪਤਾ ਬਾੜਾ ਕੀ ਹੁੰਦਾ ਹੈ ਬਾਕੀ ਇੱਕ ਵੈਸੀ ਪਿੰਡ ਦੀ ਸਾਂਝੀ ਜਗ੍ਹਾ ਹੁੰਦੀ ਐ ਸ਼ਾਮਲਾਟ ਉੱਥੇ ਆਲੇ-ਦਾਲੇ ਦੀਆਂ ਮੋੜੀਆਂ ਮਾੜੀਆਂ ਲਾ ਕੇ ਢਗਾ ਢੂਗਾ ਜੀਆਂ ਬਣਾਈਆਂ ਹੁੰਦੀਆਂ ਨੇ ਮਿੱਟੀ ਸਿੱਟ ਕੇ ਤਾਂ ਕਿ ਪਸ਼ੂ ਉੱਥੇ ਆਰਾਮ ਨਾਲ ਬੈਠੇ ਖੜੇ ਰਹਿਣਾ ਪਾਣੀ ਧਾਣੀ ਹੁੰਦਾ ਇੱਥੇ ਮਾਣ ਤਮਾਣ ਨੂੰ ਉਹਨੂੰ ਬਾੜਾ ਕਹਿੰਦੇ ਨੇ ਉਹ ਭਾਈ ਉਹਨਾਂ ਨੇ ਕੀ ਕਰਿਆ ਘਰੇ ਗਈ ਘਰੇ ਜਾ ਕੇ ਆਪਦੇ ਨੂੰ ਉੱਤ ਨੂੰ ਕਹਿੰਦੀ ਵੀ ਮੁੰਡੇ ਤਾਂ ਉਹ ਕਹਿੰਦੀ ਬਥੇਰੇ ਹੋਣਗੇ ਬਾਬਾ ਕਹਿੰਦਾ ਵੀ ਗਊਆਂ ਦੇ ਬਾੜੇ ਨੂੰ ਅੱਗ ਲਾਉਣੀ ਪਊਗੀ ਕੋਣ ਲਾ ਫਿਰੇ ਡੱਕ ਡੱਕ ਕੰਮ ਆ ਬੇਬੇ ਆਪੋ ਤਾਂ ਲਾ ਦਿੰਨੇ ਆ ਤਿੰਨੇ ਗਏ ਭਾਈ ਰਾਤ ਨੂੰ ਅੱਗ ਲਾਤੀ ਜਾ ਕੇ ਬਾੜੇ ਨੂੰ ਉਹਨਾਂ ਦੇ ਬੁੜੇ ਨੇ ਬਹੁਤ ਰੋਕੇ ਮਿਸਤਰੀ ਨੇ ਵੀ ਨਾ ਕਰੋ ਪੰਗਾ ਇਹ ਕਹਿੰਦੀ ਨਾ ਅਸੀਂ ਤਾਂ ਮੁੰਡਾ ਚਾਹੀਦਾ ਵਾਗੇ ਵੀਰ ਗਏ ਹੋਏ ਭਾਈ ਉਹਨਾਂ ਨੇ ਤਾਂ ਬਾੜੇ ਨੂੰ ਅੱਗ ਲਾਤੀ ਬਾਰੇ ਨੂੰ ਅੱਗ ਕਾਦੀ ਲਾਤੀ ਸਾਰੀਆਂ ਗਊਆਂ ਮੱਚ ਗਈਆਂ ਉੱਥੇ ਤਾਂ ਜਿੰਨੀਆਂ ਹੈਗੀਆਂ ਤੀਆਂ ਵਿਚਾਰੀਆਂ ਆਗੇ ਘਰੇ ਆਏ ਹੋਏ ਤਾਂ ਭਾਈ ਬਹੂ ਦੇ ਤਾਂ ਦਿਨ ਪੈ ਕੇ ਮੁੰਡਾ ਹੋ ਗਿਆ ਇੱਕ ਹੋ ਗਿਆ 2-4 ਸਾਲ ਬਾਅਦ ਇੱਕ ਹੋਰ ਹੋ ਗਿਆ ਇੱਕ ਹੋਰ ਹੋ ਗਿਆ ਨਾ ਤਿੰਨ ਮੁੰਡੇ ਹੋ ਗਏ ਭਾਈ ਬੰਕੂ ਦੇ ਤਾਂ ਬੜੀ ਖੁਸ਼ ਸਾਰਾ ਟੱਬਰ ਹੋਈ ਮਿਸਤਰੀ ਤੋਂ ਵੀਰਾ ਮਿਸਤਰੀ ਨੂੰ ਫੇਕਰ ਵੀ ਹੁਣੇ ਬਚਦੇ ਨਹੀਂ ਹਨ ਇਹਨਾਂ ਨੇ ਬਹੁਤ ਵੱਡਾ ਪਾਪ ਕਰ ਲਿਆ ਤਾਂ ਪਾਪੀ ਨੇ ਇੱਕ ਦਿਨ ਕੀ ਹੋਇਆ ਸਾਰਾ ਟਬਰੰਦਰ ਪਿਆ ਇਕੱਠਾ ਸਵਾਤ ਚ ਅਗੇ ਸਵਾਤਾਂ ਹੁੰਦੀਆਂ ਸਵਾਤ ਚ ਪਿਆ ਜਦੋਂ ਤਾਂ ਮਿਸਤਰੀ ਨੂੰ ਪੇਟ ਚ ਦਰਦ ਜਾ ਹੋਇਆ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਕੀੜਾ ਜਿਹਾ ਉੱਠਿਆ ਉਹ ਤਾਂ ਭਾਈ ਉੱਠ ਕੇ ਬਾਹਰੇ ਭੱਗ ਗਿਆ ਵੀ ਮ ਬਾਹਰ ਜਾਨਾਂਗਾ ਬਾਹਰ ਅੰਦਰ ਜਾਂ ਅੱਗੇ ਬਾਹਰ ਅੰਦਰ ਹੀ ਜਾਂਦੇ ਹੁੰਦੇ ਲੋਕ ਬਾਹਰ ਖੇਤਾਂ ਚ ਉਹ ਭਾਈ ਵਗ ਗਿਆ ਤਾਂ ਮੰਗਰੋਂ ਛੱਤ ਡਿੱਗ ਪਈ ਕੜੀ ਟੁੱਟੀ ਟੁੱਟ ਕੇ ਉਹ ਉਹਦੇ ਘਰ ਵਾਲੀ ਤੀ ਨੂੰ ਪੁੱਤ ਤੇ ਤਿੰਨ ਪੋਤੇ ਭਾਈ ਉਹ ਤਾਂ 6 ਦੇ 6 ਹੀ ਮਰ ਗਏ ਮਰੇ ਹੋਏ ਲੋਕਾਂ ਜਦੋਂ ਬਾਹਰੇ ਲੋਕ ਉਹਨੂੰ ਕਹਿੰਦੇ ਨੇ ਵੀ ਸੋਡੇ ਤਾਂ ਟੱਬਰ ਸਾਰਾ ਮਰ ਗਿਆ ਵਾ ਘਰੇ ਉਹ ਕਹਿੰਦਾ ਇਹ ਤਾਂ ਭਾਈ ਹੋਣਾ ਹੀ ਦੀ ਉਹ ਕਹਿੰਦੇ ਹੈ ਹੋਣਾ ਹੀ ਦੀ ਕਹਿੰਦੇ ਤੂੰ ਕਿਹੰਜੀਆਂ ਗੱਲਾਂ ਕਰਦਾ ਕਹਿੰਦਾ ਤੇਰਾ ਸਾਰਾ ਪਰਿਵਾਰ ਮਰ ਗਿਆ ਉਹ ਕਹਿੰਦਾ ਮੈਨੂੰ ਪਤਾ ਹੈ ਮਰ ਗਿਆ ਕਹਿੰਦਾ ਮੈਂ ਕੀ ਕਰਾਂ ਮੇਰੇ ਤਾਂ ਕੋਈ ਕਹਿਣੇ ਚ ਨਹੀਂ ਤੀ ਬਾਹਰ ਦੀ ਸਾਰਾ ਟੱਬਰ ਕਹਿਣੇ ਤੋਂ ਕਹਿੰਦਾ ਇਹ ਤਾਂ ਹੋਣਾ ਸੀ ਉਹਨਾਂ ਨਾਲ ਉਹਨਾਂ ਦਾ ਪਾਪ ਉਗੜਿਆ ਆ ਕਹਿੰਦਾ ਇਹ ਲਿਖਿਆ ਹੋਇਆ ਹੀ ਆਈ ਤੀ ਉਹਨਾਂ ਦਾ ਬਣਨਾ ਪਹਿਲਾਂ ਬੰਦਾ ਪਾਪ ਹੋ ਕਰਿਆ ਆ ਬਿਓ ਮਾਤਾ ਨੇ ਹੁਣ ਉਹ ਇਹਨਾਂ ਦਾ ਕਰਤਾ ਕਹਿੰਦਾ ਸਾਰਾ ਕੁੰਡਾ ਉਹ ਕਹਿੰਦਾ ਇਹ じゃ ਕੀ ਕਰਤਾ ਸੀ ਇਹਨਾਂ ਨੇ ਉਹ ਕਹਿੰਦਾ ਜਿਹੜੀ ਫਲਾਨੇ ਸਾਲ ਕਹਿੰਦਾ ਤੁਹਾਡੇ ਜਿਆਦਾ ਆਪਣੇ ਪਿੰਡ 'ਚ ਅੱਗ ਲੱਗੀ ਸੀ ਨਾ ਗਊਆਂ ਦੇ ਬਾੜੇ ਨੂੰ ਆਹ ਪਾਪੀਆਂ ਨੇ ਲਾਈਤੀ ਸਾਡੇ ਵਾਲਿਆਂ ਨੇ ਇਹਨਾਂ ਨੇ ਲਾਈਤੀ ਉਹ ਕਹਿੰਦਾ 10 ਗੁੜੇ ਨੇ ਭਾਈ ਗਾਲਾਂ ਕੱਢੀਆਂ ਕਹਿੰਦਾ ਆਹ ਕੰਜਰਾਂ ਨੇ ਲਾਈਤੀ ਕਹਿੰਦਾ ਹੁਣ ਉਹ ਕਹਿੰਦਾ ਜਿਵੇਂ ਉਹ ਗਊਆਂ ਮੱਚੀਆਂ ᱛੀਆਂ ਟੜਫ ਟੜਫ ਕਹਿੰਦਾ ਇਹੀ ਠਾਈ ਮਰਨੇ ਟੜਫ ਟੜਫ ਕਹਿੰਦਾ ਇਹ ਤਾਂ ਹੋ ਕੇ ਰਹਿਣਾ ਸੀ ਸੋ ਭਾਈ ਇੰਨੀ ਕੁ ਮੇਰੀ ਬਾਤ ਹੈ ਵਿਅੋ ਮਾਤਾ ਦੇ ਲਿਖੇ ਹੋਏ ਅੱਖਰ ਚੰਗੇ ਮੰਦੇ ਜਿਵੇਂ ਉਹਨੇ ਲਿਖਿਆ ਹੋਇਆ ਮਨੁੱਖਤਾ ਉਹਨੇ ਕਰਦਾ ਤੁਰ ਹੀ ਜਾਂਦਾ ਹੈ ਜਾਣ ਬੁੱਝ ਕੇ ਕੋਈ ਮਾੜਾ ਨਹੀਂ ਕਰਦਾ ਪਰ ਉਹ ਮਾੜਾ ਹੁੰਦਾ ਜਿਹੜਾ ਅਸੀਂ ਸੋਝੀ ਸੋਚੀ ਸਮਝੀ ਸੋਝੀ ਦੇ ਵਿੱਚ ਕਰੀਏ ਉਹ ਮਾੜਾ ਹੀ ਮਾੜਾ ਹੁੰਦਾ ਹੈ ਜਿਹੜਾ ਆਪਦੇ ਆਪ ਹੋ ਹੁੰਦਾ ਹੈ ਉਹ ਵਿਅੋ ਮਾਤਾ ਦੇ ਲਿਖੇ ਅੱਖਰ ਨੇ ਉਹ ਚੰਗਾ ਮੰਦਾ ਉਹ ਕਰਾਉਂਦੀ ਹੈ ਇੰਨੀ ਕੁ ਭਾਈ ਮੇਰੀ ਬਾਤ ਪਰਵਾਣ ਕਰਿਓ ਫੇ ਇਹ ਗੱਲ ਨੂੰ ਹੋਰ ਸੁਣਾਉਂਗੀ